ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਥੋੜ੍ਹੇ ਜਿਹੇ ਸਮੇਂ ਲਈ ਜੋ ਉਹਨਾਂ ਨੇ ਸਾਡੇ ਜੀਵਨਾਂ 'ਚ ਬਖਸ਼ਿਆ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਉਹਨਾਂ ਨੇ ਸਾਨੂੰ ਜਿਉਂਦਿਆਂ ਦੀ ਧਰਤੀ ਉੱਤੇ ਜਿਉਂਦੇ ਤੇ ਮਹਿਫੂਜ਼ ਰੱਖਿਆ, ਤਮਾਮ ਦੁੱਖਾਂ, ਤਕਲੀਫਾਂ, ਬਿਮਾਰੀਆਂ, ਲਾਚਾਰੀਆਂ ਤੋਂ ਬਚਾਇਆ। ਸਾਡਾ ਅੱਜ ਦਾ ਵਿਸ਼ਾ ਆ ਉਹ ਬੱਚਿਆਂ ਲਈ, ਉਹ ਭੈਣਾਂ ਲਈ, ਉਹ ਬੇਟੀਆਂ ਲਈ ਜੋ ਮਿਰਗੀ ਦੇ ਗ੍ਰਸਤ ਆ, ਜਿਨ੍ਹਾਂ ਨੂੰ ਮਿਰਗੀ ਵਾਲੀ ਦੁਸ਼ਟ ਆਤਮਾ ਆ ਤੰਗ ਕੀਤਾ ਹੋਇਆ ਆ। ਅਸੀਂ ਉਹਨਾਂ ਲਈ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਉਹਨਾਂ ਨੂੰ ਆਜ਼ਾਦ ਕਰੇ। ਜਦੋਂ ਸਾਨੂੰ ਫੋਨ ਆਉਂਦੇ ਆ, ਕਈ ਭੈਣ ਭਰਾ ਕਹਿੰਦੇ ਆ ਅਸੀਂ ਜਦੋਂ ਸਾਡੇ ਲਾਗੇ ਪਾਣੀ ਹੁੰਦਾ ਆ ਅਸੀਂ ਉਦੋਂ ਡਿੱਗ ਜਾਂਦੇ, ਕੋਈ ਕਹਿੰਦਾ ਅਸੀਂ ਅੱਗ ਤੇ ਲਾਗੇ ਜਦੋਂ ਹੁੰਦੇ ਉਦੋਂ ਡਿੱਗ ਜਾਂਦੇ ਆ। ਤਾਂ ਪਰਮੇਸ਼ਵਰ ਉਹਨਾਂ ਨੂੰ ਉਹ ਗੰਦੀ ਬਿਮਾਰੀ ਤੋਂ ਆਜ਼ਾਦ ਕਰੇ ਔਰ ਪਰਮੇਸ਼ਵਰ ਦੀ ਮਹਿਮਾ ਉਹਨਾਂ ਦੇ ਜੀਵਨਾਂ ਵਿੱਚ ਪ੍ਰਗਟ ਕੀਤੀ ਜਾਏ, ਤਾਂ ਜੋ ਆਪਣੇ ਦਿਲ ਤੋਂ ਪਰਮੇਸ਼ਵਰ ਦੇ ਨਾਮ ਦਾ ਧੰਨਵਾਦ ਕਰ ਸਕਣ ਔਰ ਪਰਮੇਸ਼ਵਰ ਦੀ ਚੰਗਿਆਈ ਨੂੰ ਆਪਣੇ ਜੀਵਨ ਵਿੱਚ ਗ੍ਰਹਿਣ ਕਰ ਸਕਣ। ਤੋ ਬਹੁਤ ਸਾਰੇ ਲੋਕਾਂ ਨੇ ਦੇਖਿਆ ਹੋਣਾ ਆ ਕਿ ਅਸੀਂ ਜਦੋਂ ਸ਼ਹਿਰਾਂ ਬਾਜ਼ਾਰਾਂ ਵਿੱਚ ਜਾਂਦੇ ਹਾਂ, ਲਿਖਿਆ ਹੁੰਦਾ ਮਿਰਗੀ ਦੀ ਬਿਮਾਰੀ ਇੱਕ ਖੁਰਾਕ ਦੇ ਨਾਲ ਠੀਕ, ਤੇ ਤੁਸੀਂ ਜਦੋਂ ਇਹ ਮੈਡੀਸਨ ਖਾਓਗੇ ਮਿਰਗੀ ਦੀ ਬਿਮਾਰੀ ਤੁਹਾਡੇ ਲਾਗੇ ਨਹੀਂ ਆਊਗੀ। ਲੇਕਿਨ ਵਚਨ ਵਿੱਚ ਲਿਖਿਆ ਆ ਕਿ ਇਹ ਜਿਹੜੀ ਮਿਰਗੀ ਦੀ ਬਿਮਾਰੀ ਆ, ਇਹ ਇੱਕ ਬਿਮਾਰੀ ਨਹੀਂ, ਇਹ ਦੁਸ਼ਟ ਆਤਮਾ ਆ। ਜਦੋਂ ਪਰਮੇਸ਼ਵਰ ਨੇ ਇੱਕ ਲੜਕੇ ਨੂੰ ਚੰਗਿਆ ਕੀਤਾ, ਉਹਨੇ ਕਿਹਾ ਇਹ ਗੰਦੀ ਦੁਸ਼ਟ ਆਤਮਾ ਇਹਦੇ ਜੀਵਨ ਨੂੰ ਛੱਡ ਕੇ ਜਾ। ਤੇ ਪਰਮੇਸ਼ਵਰ ਨੇ ਜਦੋਂ ਉਹਦੇ ਵਿੱਚੋਂ ਕੱਢਿਆ, ਉਹਦੇ ਵਿੱਚ ਕੀ ਸੀ? ਉਹਦੇ ਵਿੱਚ ਦੁਸ਼ਟ ਆਤਮਾ ਸੀਗੀ। ਤੋ ਆਈਏ ਅਸੀਂ ਪ੍ਰਾਰਥਨਾ ਕਰਾਂਗੇ ਕਿ ਜਿਹੜੀਆਂ ਇਹ ਗੰਦੀਆਂ ਦੁਸ਼ਟ ਆਤਮਾ ਆ ਮਿਰਗੀ ਵਾਲੀਆਂ, ਉਹ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਜਾਣ ਔਰ ਇੱਕ ਇੱਕ ਨੂੰ ਚੰਗਾ ਔਰ ਚੋਖਾ ਜੀਵਨ ਦੇਣ, ਆਜ਼ਾਦੀ ਵਾਲਾ ਜੀਵਨ ਦੇਣ। ਆਈਏ ਅਸੀਂ ਅੱਖਾਂ ਬੰਦ ਕਰਦੇ ਹਾਂ, ਸਭ ਜਣੋਂ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਾਂਗੇ ਜਿਹੜੇ ਇਸ ਬਿਮਾਰੀ ਦੇ, ਇਸ ਦੁਸ਼ਟ ਆਤਮਾ ਦੇ ਜਕੜੇ ਹੋਏ ਆ, ਕਿ ਪਰਮੇਸ਼ਵਰ ਉਹਨਾਂ ਨੂੰ ਆਜ਼ਾਦ ਕਰੇ। ਆਈਏ ਅਸੀਂ ਅੱਖਾਂ ਬੰਦ ਕਰਦੇ ਔਰ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਤੁਹਾਡੇ ਨਾਂ ਦੀ ਮਹਿਮਾ, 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 ਤੁਹਾਡੇ ਨਾਂ ਦੀ ਮਹਿਮਾ। ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ, ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ, ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ, ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ। ਮਹਿਮਾ ਦੇ ਜੋਗੇ ਪਰਮੇਸ਼ਵਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮਹਿਮਾ ਦੇ ਜੋਗੇ ਪਰਮੇਸ਼ਵਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ ਪਿਆਰੇ ਪਰਮੇਸ਼ਵਰ ਜੀ। ਸਵਰਗੀ ਪਿਤਾ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ ਜੀ। ਮੈਂ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ, ਉਹ ਬੱਚਿਆਂ ਲਈ ਪ੍ਰਾਰਥਨਾ ਕਰਦੀ ਜੋ ਮਿਰਗੀ ਦੀ ਦੁਸ਼ਟ ਆਤਮਾ ਦੇ ਦੁਆਰਾ ਜਕੜੇ ਹੋਏ ਆ ਯੀਸ਼ੂ ਰਾਜਾ, ਉਹ ਬੱਚਿਆਂ ਨੂੰ ਆਜ਼ਾਦ ਕਰੋ, ਉਹ ਭੈਣ ਭਰਾਵਾਂ ਨੂੰ ਆਜ਼ਾਦ ਕਰੋ ਪਿਆਰੇ ਪਰਮੇਸ਼ਰ। ਹਰ ਤਰ੍ਹਾਂ ਦੀ ਇਹ ਗੰਦੀ ਦੁਸ਼ਟ ਆਤਮਾ ਪਿਆਰੇ ਪਰਮੇਸ਼ਰ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਜਾਏ ਪਿਆਰੇ ਪਰਮੇਸ਼ਰ। ਇੱਕ ਇੱਕ ਨੂੰ ਚੰਗਾ ਔਰ ਚੋਖਾ ਜੀਵਨ ਦਿਓ, ਆਜ਼ਾਦੀ ਵਾਲਾ ਜੀਵਨ ਦਿਓ, ਰਿਹਾਈ ਵਾਲਾ ਜੀਵਨ ਦਿਓ ਪਿਆਰੇ ਪਰਮੇਸ਼ਰ। ਤੁਹਾਡਾ ਪਵਿੱਤਰ ਆਤਮਾ ਉਹਨਾਂ ਦੇ ਜੀਵਨਾਂ 'ਚ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਉਹਨਾਂ ਦੇ ਜੀਵਨਾਂ 'ਚ ਕਾਰਯ ਕਰੇ ਮੇਰੇ ਸਵਰਗੀ ਪਿਤਾ।
ਧੰਨਵਾਦ ਹੋ ਪਵਿੱਤਰ ਪਰਮੇਸ਼ਵਰ, ਧੰਨਵਾਦ ਹੋ ਮੇਰੇ ਯੀਸ਼ੂ ਰਾਜਾ, ਧੰਨਵਾਦ ਹੋ ਮੇਰੇ ਪਵਿੱਤਰ ਪਰਮੇਸ਼ਵਰ, ਕਿਉਂਕਿ ਤੁਸੀਂ ਵੈਦਾਂ ਦੇ ਵੈਦ, ਹਕੀਮਾਂ ਦੇ ਹਕੀਮ ਪਰਮੇਸ਼ਵਰ ਹੋ, ਤੁਸੀਂ ਡਾਕਟਰਾਂ ਦੇ ਡਾਕਟਰ ਹੋ ਪਿਆਰੇ ਪਰਮੇਸ਼ਵਰ। ਜੇ ਤੁਸੀਂ ਨਹੀਂ ਚੰਗੇ ਕਰਨਾ ਪਿਆਰੇ ਪਰਮੇਸ਼ਵਰ ਜੀ, ਫਿਰ ਪਿਆਰੇ ਪਰਮੇਸ਼ਵਰ ਜੀ ਕਿਸੇ ਵੀ ਡਾਕਟਰ ਦੀ ਦਵਾਈ ਨੇ ਕੁਛ ਨਹੀਂ ਕਰਨਾ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਸਾਮਰਥੀ ਪਿਤਾ ਹੋ, ਤੁਸੀਂ ਜਲਾਲੀ ਪਿਤਾ ਹੋ, ਤੁਸੀਂ ਅਬਦੀ ਪਿਤਾ ਹੋ ਪਿਆਰੇ ਪਰਮੇਸ਼ਵਰ, ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ। ਮੈਂ ਉਸ ਬ੍ਰਦਰ ਲਈ ਪ੍ਰਾਰਥਨਾ ਕਰਦੀ ਯੀਸ਼ੂ ਰਾਜਾ, ਜੋ ਮਿਰਗੀ ਦਾ ਜਕੜਿਆ ਹੋਇਆ ਪਿਆਰੇ ਪਰਮੇਸ਼ਵਰ, ਉਹ ਬ੍ਰਦਰ ਨੂੰ ਇਸੀ ਵਕਤ ਆਪਣੀ ਸਾਮਰਥ ਦੇ ਦੁਆਰਾ ਚੰਗਿਆਂ ਕਰੋ ਔਰ ਉਹ ਆਪਣੇ ਸਰੀਰ ਨੂੰ ਹਲਕਾ ਮਹਿਸੂਸ ਕਰੇ ਪਿਆਰੇ ਪਰਮੇਸ਼ਵਰ। ਉਹ ਗੰਦੀ ਦੁਸ਼ਟ ਆਤਮਾ ਇਸੀ ਵਕਤ ਉਹਦੇ ਜੀਵਨ ਨੂੰ ਛੱਡ ਕੇ ਜਾਏ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ, ਤੁਹਾਡਾ ਜਲਾਲ ਉਸ ਜੀਵਨ ਵਿੱਚ ਅਦਭੁਤ ਕਾਰਯ ਕਰੇ ਯੀਸ਼ੂ ਰਾਜਾ। ਧੰਨਵਾਦ ਹੋ ਯੀਸ਼ੂ ਜੀ, ਧੰਨਵਾਦ ਹੋ ਮੇਰੇ ਯੀਸ਼ੂ ਰਾਜਾ, ਧੰਨਵਾਦ ਹੋ ਪਿਆਰੇ ਪਰਮੇਸ਼ਵਰ। ਤੁਹਾਡਾ ਜਲਾਲ ਉਸ ਜੀਵਨ ਵਿੱਚ ਪ੍ਰਗਟ ਕੀਤਾ ਜਾਏ, ਤੁਹਾਡਾ ਜਲਾਲ ਉਸ ਘਰ ਵਿੱਚ ਪ੍ਰਗਟ ਕੀਤਾ ਜਾਏ ਪਿਆਰੇ ਪਰਮੇਸ਼ਵਰ। ਤੁਹਾਡਾ ਸ਼ੁਕਰ ਕਰਦੇ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਆ ਯੀਸ਼ੂ ਰਾਜਾ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਆ ਪਿਆਰੇ ਪਰਮੇਸ਼ਵਰ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਯੀਸ਼ੂ ਰਾਜਾ, ਤੁਹਾਡਾ ਸ਼ੁਕਰ ਹੋ ਯੀਸ਼ੂ ਰਾਜਾ, ਤੁਹਾਡਾ ਸ਼ੁਕਰ ਹੋ ਯੀਸ਼ੂ ਰਾਜਾ, ਤੁਹਾਡਾ ਸ਼ੁਕਰ ਹੋ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਪਿਆਰੇ ਪਰਮੇਸ਼ਵਰ। ਆਪਣੀ ਪਵਿੱਤਰ ਆਤਮਾ ਦੀ ਅੱਗ ਦੇ ਦੁਆਰਾ ਇਹ ਗੰਦੀ ਦੁਸ਼ਟ ਆਤਮਾ ਨੂੰ ਭਸਮ ਕਰੋ, ਆਪਣੀ ਪਵਿੱਤਰ ਆਤਮਾ ਦੇ ਦੁਆਰਾ ਇਹ ਗੰਦੀ ਦੁਸ਼ਟ ਆਤਮਾ ਨੂੰ ਭਸਮ ਕਰੋ ਪਿਆਰੇ ਪਰਮੇਸ਼ਵਰ। ਇੱਕ ਇੱਕ ਸਰੀਰ ਨਰੋਇਆ ਹੋ ਜਾਏ ਯੀਸ਼ੂ ਰਾਜਾ, ਇੱਕ ਇੱਕ ਸਰੀਰ ਨਰੋਇਆ ਹੋ ਜਾਏ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਯੀਸ਼ੂ ਰਾਜਾ, ਮੈਂ ਤੁਹਾਡਾ ਹੀ ਧੰਨਵਾਦ ਕਰਦੀ। ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਦਇਆ ਦੇ ਧਨੀ ਪਰਮੇਸ਼ਵਰ ਹੋ ਯੀਸ਼ੂ ਰਾਜਾ, ਤੁਸੀਂ ਰਹਿਮ ਔਰ ਫਜ਼ਲ ਕਰਨ ਵਾਲੇ ਪਰਮੇਸ਼ਵਰ ਹੋ ਯੀਸ਼ੂ ਰਾਜਾ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ ਤੁਹਾਡਾ ਧੰਨਵਾਦ, ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ ਤੁਹਾਡਾ ਧੰਨਵਾਦ, ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ ਤੁਹਾਡਾ ਧੰਨਵਾਦ ਹੋ ਯੀਸ਼ੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਉਸ ਭਰਾ ਦੇ ਜੀਵਨ ਵਿੱਚ ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਉਸ ਭਰਾ ਦੇ ਜੀਵਨ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ ਯਿਸੂ ਰਾਜਾ। ਉਸ ਜੀਵਨ ਵਿੱਚ ਤੁਹਾਡਾ ਨਾਮ ਉੱਚਾ ਕੀਤਾ ਜਾਏ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਉਸ ਬ੍ਰਦਰ ਦੇ ਜੀਵਨ ਵਿੱਚ ਗਵਾਹੀ ਨੂੰ ਬਣਾਓ ਪਿਆਰੇ ਪਰਮੇਸ਼ਵਰ, ਤਾਂ ਜੋ ਲੋਕਾਂ ਨੂੰ ਦੱਸ ਸਕੇ ਸਾਡੇ ਪਰਮੇਸ਼ਵਰ ਨੇ ਸਾਡੇ ਲਈ ਕੀ ਕੀਤਾ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ। ਮੈਂ ਵਿਸ਼ਵਾਸ ਕਰਦੀ, ਮੈਂ ਜਿੰਨਿਆਂ ਲਈ ਪ੍ਰਾਰਥਨਾ ਕੀਤੀ ਤੁਸੀਂ ਉਹਨਾਂ ਨੂੰ ਚੰਗਿਆਂ ਕੀਤਾ, ਉਹਨਾਂ ਨੂੰ ਸ਼ਿਫਾ ਦਿੱਤੀ, ਉਹਨਾਂ ਨੂੰ ਨਜ਼ਾਤ ਦਿੱਤੀ, ਉਹ ਸਾਰੀਆਂ ਗੰਦੀਆਂ ਦੁਸ਼ਟ ਆਤਮਾ ਦਾ ਨਾਸ਼ ਕੀਤਾ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਯਿਸੂ ਰਾਜਾ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਦੁਆਰਾ, ਆਮੀਨ, ਆਮੀਨ।
ਖੁਦਾ ਦਾ ਧੰਨਵਾਦ ਕਰਦੇ ਹਾਂ, ਪਰਮੇਸ਼ਵਰ ਦੇ ਨਾਂ ਨੂੰ ਮਹਿਮਾ ਦਿੰਦੇ ਹਾਂ। ਸਾਰੇ ਜਦੋਂ ਸਾਡੀ ਵੀਡੀਓ ਦੇਖਦੇ ਹੁੰਦੇ ਆ, ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਿਆ ਕਰੋ ਜਿਹੜੇ ਬਿਮਾਰ ਆ, ਜੋ ਪਰੇਸ਼ਾਨ ਆ। ਪਰਮੇਸ਼ਵਰ ਤੁਹਾਡੇ ਜੀਵਨਾਂ 'ਚ ਵੀ ਆਪਣੇ ਕੰਮਾਂ ਨੂੰ ਪ੍ਰਗਟ ਕਰੇਗਾ ਔਰ ਤੁਹਾਨੂੰ ਵੀ ਆਸ਼ੀਸ਼ ਦੇਵੇਗਾ। ਤੋ ਜਿੰਨੇ ਸਾਡੀ ਵੀਡੀਓ ਦੇਖਦੇ ਆ, ਸਾਰੇ ਸਾਡੇ ਚੈਨਲ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਔਰ ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਸਾਡੀਆਂ ਵੀਡੀਓ ਹੋਰ ਵੀ ਬਹੁਤ ਸਾਰੇ ਲੋਕ ਦੇਖ ਕੇ ਸਾਨੂੰ comment ਕਰ ਸਕਣ, ਤਾਂ ਜੋ ਅਸੀਂ ਉਹਨਾਂ ਲਈ ਪ੍ਰਾਰਥਨਾ ਕਰ ਸਕੀਏ ਔਰ ਪਰਮੇਸ਼ਵਰ ਦੇ ਵਚਨ ਨੂੰ ਔਰ ਪ੍ਰਾਰਥਨਾ ਨੂੰ ਅਸੀਂ ਕੋਨੇ-ਕੋਨੇ ਤੇ ਪਹੁੰਚਾ ਸਕੀਏ ਔਰ ਬਹੁਤ ਸਾਰੇ ਦੁਖੀ ਬਿਮਾਰਾਂ ਨੂੰ ਔਰ ਗਰੀਬਾਂ ਨੂੰ, ਲਾਚਾਰਾਂ ਨੂੰ, ਪਰੇਸ਼ਾਨੀ ਵਾਲੇ ਜਕੜਿਆਂ ਨੂੰ ਔਰ ਦੁਸ਼ਟ ਵਾਲੇ ਜਕੜਿਆਂ ਨੂੰ ਪਰਮੇਸ਼ਵਰ ਆਜ਼ਾਦ ਕਰੇ, ਤਾਂ ਜੋ ਸਾਰੀ ਮਹਿਮਾ, ਸਾਰਾ ਆਦਰ ਪਰਮੇਸ਼ਵਰ ਦੇ ਨਾਮ ਨੂੰ ਮਿਲੇ। ਧੰਨਵਾਦ ਕਰਦੇ ਹਾਂ, ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਦਿੰਦੇ ਹਾਂ। ਸਾਰਿਆਂ ਨੂੰ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ ਔਰ ਪਰਮੇਸ਼ਵਰ ਆਪਣੇ ਕੰਮਾਂ ਨੂੰ ਤੁਹਾਡੇ ਜੀਵਨਾਂ 'ਚ ਬਹੁਤਾਤ ਦੇ ਨਾਲ ਕਰੇ, ਤਾਂ ਜੋ ਤੁਸੀਂ ਸਭ ਜਨ ਸਾਡੇ ਨਾਲ ਮਿਲ ਕੇ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰ ਸਕੋ ਜੋ ਪਰੇਸ਼ਾਨ ਆ, ਔਰ ਪਰਮੇਸ਼ਵਰ ਤੁਹਾਡੇ ਕੰਮਾਂ ਨੂੰ ਵਧਾਵੇ, ਪਰਮੇਸ਼ਵਰ ਤੁਹਾਨੂੰ ਇੱਕ ਅੱਛੀ ਜ਼ਿੰਦਗੀ ਬਖਸ਼ੇ ਔਰ ਪਰਮੇਸ਼ਵਰ ਆਪਣੇ ਕੰਮ ਤੁਹਾਡੇ ਜੀਵਨਾਂ 'ਚ ਪ੍ਰਗਟ ਕਰੇ, ਤਾਂ ਜੋ ਤੁਹਾਡੇ ਹਿਰਦਿਆਂ ਤੋਂ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਮਿਲੇ। ਸਾਰਿਆਂ ਨੂੰ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇ। ਆਮੀਨ।